ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਅੱਜ ਆਪਾਂ 2 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਆਪਣੇ ਫਾਰਮ ਤੋਂ 2 ਅਕਤੂਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਅੱਧੇ ਘੰਟੇ ਤੱਕ ਵੀਡੀਓ ਅਪਲੋਡ ਹੋ ਜੂ। ਸਵੇਰ ਆਪਣਾ 9 ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। ਅੱਜ ਆਪਣੇ ਫਾਰਮ ਤੇ 12 ਤੋਂ 13 ਨਗ ਗੱਭਣ ਤੇ ਕੁਛ ਕੁ ਨਗ ਸੂਏ ਹੋਏ, ਪੰਜਾਬ ਵਾਲੀ ਜਰਸੀ ਤੇ ਜਰਸੀ ਸੂਈ ਹੋਈ ਤੇ ਪਹਿਲਣ ਵੱਛੀ, ਚਾਰ ਦੰਦ ਵੱਛੀ ਆ ਪਹਿਲਣ ਇਹ, ਤੇ ਕਹਿਰ ਸ਼ਹਿਰ ਦੀ ਪਹਿਲਣ ਵੱਛੀ ਆ ਚਾਰ ਦੰਦ। ਇਹ ਆਪਣੇ ਗੱਭਣ ਨਗ 12 13 ਆਪਣੇ ਫਾਰਮ ਤੇ ਅਵੇਲੇਬਲ ਆ। ਤੇ ਇੱਕ ਵੱਛੀ ਦੀ ਸ਼ੁਰੂ ਚ ਸਟਾਰਟਿੰਗ ਤੁਹਾਨੂੰ ਜਿਹੜਾ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ, ਵੀਡੀਓ ਦੇ ਐਂਡ ਤੱਕ ਬਣੇ, ਉਹਦੀ ਡਿਟੇਲ ਪ੍ਰੋਪਰ ਦਵਾਂਗੇ। ਜਿਹੜੀ ਦੂਜਾ ਸੂਆ ਵੱਛੀ ਸੂਈ ਆ, ਉਹਦੀ ਪ੍ਰੋਪਰ ਡਿਟੇਲ ਦਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਆਹ ਜਿਹੜੀਆਂ ਵੱਛੀਆਂ ਨੇ ਕੱਚੀਆਂ ਨੇ, ਹਫਤੇ ਹਫਤੇ ਦੀਆਂ ਹਜੇ। ਦੁੱਧ ਇਹਨਾਂ ਦਾ ਕਪੈਸਿਟੀ ਹੈ ਜਿਹੜੀ ਉਹ 25 ਲੀਟਰ ਤੋਂ ਲੈ ਕੇ 30 ਲੀਟਰ ਤੱਕ ਦੀ ਰਹੂਗੀ। ਇਹ ਹਜੇ ਹਫਤੇ ਦੀਆਂ ਕੱਚੀਆਂ ਨੇ। ਆ ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਸਕਦੇ ਹੋ। 94782 63916, 98784 48264, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਬਹੁਤ ਸੋਹਣੀ ਕ੍ਰੋਸ ਅੰਗ ਦੇ ਵਿੱਚ ਵੱਛੀ ਆ। ਮੋਟੀ ਮੋਟੀ ਡਿਟੇਲ ਇਹਨਾਂ ਦੀ ਆਪਾਂ ਤੁਹਾਨੂੰ ਬਾਅਦ ਚ ਦੇ ਦਾਂਗੇ। ਪਹਿਲਾਂ ਤੁਹਾਨੂੰ ਜਿਹੜੀ ਤਾਜ਼ੀ ਸੂਈ ਆ ਵੈੜ, ਉਹਨਾਂ ਦੀ ਡਿਟੇਲ ਦੇ ਦਈਏ ਉਹਦੀ ਆਪਾਂ। ਐਰ ਸ਼ਹਿਰ ਦੀ ਵੱਛੀ ਆ, ਪਹਿਲਾ ਸੂਆ, ਕਾਲੀ ਵੱਛੀ ਆ, ਜਰਸੀ ਸੂਈ ਹੋਈ ਆ, ਜਰਸੀ ਪੰਜਾਬ ਵਾਲੀ ਦੂਜਾ ਸੂਆ ਸੂਣ ਵਾਲੀ ਆ। ਸੋ ਆਜੋ ਕਰਦੇ ਆਂ ਗੱਲ ਇਹਦੇ ਬਾਰੇ, ਜਿੱਥੋਂ ਆਪਾਂ ਵੀਡੀਓ ਸਟਾਰਟ ਕਰੀ ਸੀ। ਪਹਿਲੇ ਨੰਬਰ ਤੇ ਮਗਰ ਵੱਛੀ ਆ, ਰਾਤ ਇਹਦੀ ਡਿਲੀਵਰੀ ਹੋਈ ਆ। ਹਾਈਟ ਤੇ ਲੈਂਥ ਚੈੱਕ ਕਰਿਓ ਕਿਸਾਨ ਵੀਰੋ, ਬਹੁਤ ਜ਼ਿਆਦਾ ਹੈਵੀ ਬੋਡੀ ਸਟਰਕਚਰ ਦੀ ਵੱਛੀ ਆ ਇਹ। ਕੱਲਾ ਕੱਲਾ ਨਿਖੜਵਾਂ ਕਾਲਾ ਕਾਲਾ ਥਣ ਲੱਗਿਆ ਹੋਇਆ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਜ਼ਰੂਰ ਜਾਇਓ। ਆ ਤੁਸੀਂ ਦੇਖ ਸਕਦੇ ਹੋ, ਇਹ ਸੈਕਸਡ ਸੀਮਨ ਦੀ ਵੱਛੀ ਆ, ਅੰਗਰਾਜ ਦੇ ਸੈਕਸਡ ਸੀਮਨ ਦੀ ਵੱਛੀ ਆ। ਤੁਹਾਨੂੰ ਇਹਦਾ ਪ੍ਰੋਪਰ ਡਾਟਾ ਦੇ ਦਾਂਗੇ ਆਪਾਂ, ਮਾਂ ਕਿਹੜੇ ਸੀਮਨ ਦੀ ਆ। ਤੇ ਸੈਕਸਡ ਸੀਮਨ ਮੇਰੇ ਕਿਸਾਨ ਵੀਰ ਨੇ ਲਵਾਇਆ ਸੀ, ਫਾਰਮਰ ਨੇ, ਤਾਂ ਵੱਛੀ ਦਿੱਤੀ ਐ ਨੇ। ਬਹੁਤ ਧੰਨਵਾਦ ਆ, ਕਿਉਂਕਿ ਜਿਹੜੇ ਸੈਕਸਡ ਸੀਮਨ ਆਪਾਂ ਹੁਣ ਯੂਜ਼ ਕਰਦੇ ਆ, ਬਰੀਡ ਤੇ ਕੰਮ ਦਿਨੋਂ ਦਿਨ ਹੋ ਰਿਹਾ, ਤਾਂ ਫੇਰ ਹੀ ਫਾਰਮ ਡਿਵੈਲਪ ਹੋਣਗੇ। ਤਾਂ ਵੱਛੀ ਬਹੁਤ ਪਿਆਰੀ ਆ, ਦੁਬਾਰੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਅੰਗਰਾਜ ਦੇ ਬੁੱਲ ਦੀ ਵੱਛੀ ਆ ਇਹ ਸੈਕਸਡ ਸੀਮਨ ਦੀ, ਤੇ ਇਹਦੀ ਮਾਂ ਵੀ ਬਹੁਤ ਚੰਗੀ ਆ। ਤੁਸੀਂ ਲੈਂਥ ਚੈੱਕ ਕਰਿਓ, ਹਾਈਟ ਚੈੱਕ ਕਰਿਓ, ਤੋਰ ਕੇ ਦਿਖਾਵਾਂਗੇ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਨੇੜ ਤੋਂ ਚੈੱਕ ਕਰਾਣਾ, ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਮਸ਼ੀਨ ਵੀ ਚਵਾਈ ਆ, ਹੱਥਾਂ ਦੀ ਚਵਾਈ ਵਾਲੀ ਵੀ ਆ, ਤੇ ਮਸ਼ੀਨ ਤੇ ਵੀ ਜਿਵੇਂ ਮਰਜ਼ੀ ਚੋ ਲਿਓ। ਦੇਖ ਸਕਦੇ ਹੋ, ਪੂਰਾ ਕੰਪੈਕਟ ਅਡਰ ਆ, ਬੰਦ ਲੇਵੇ ਦੀ ਵੱਛੀ ਆ ਇਹ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ। ਕੋਈ ਮੇਰਾ ਵੀਰ ਕੱਲੀ ਦੀ ਵੀਡੀਓ ਮੰਗਾਉਣਾ, WhatsApp ਤੇ ਆਪਾਂ ਭੇਜ ਦਾਂਗੇ। ਜੇਰ ਪ੍ਰੋਪਰ ਪੈ ਚੁੱਕੀ ਆ। ਆ ਤੋਰ ਕੇ ਦਿਖਾ ਪੁੱਤ ਨੂੰ ਆਇਆ।
ਸੋ ਆਹ ਤੋਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਮਿਲਕ ਵੇਨ ਚੈੱਕ ਕਰਾਉਣੇ ਆ। ਤੁਸੀਂ ਦੇਖ ਸਕਦੇ ਹੋ, ਪੂਰੀ ਮੋਟੀ ਮਿਲਕ ਵੇਨ ਆਉਂਦੀ ਆ। ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। 26 27 ਕਿਲੋ ਦੁੱਧ ਨੇ ਪਲੂਣ ਨੇ ਪਾਇਆ ਹੋਇਆਗਾ। ਅੱਗੇ ਹੁਣ ਸਾਂਭ ਦੇ ਅਕੋਰਡਿੰਗ ਕਿੱਦਾਂ ਦੀ ਫਾਰਮਰ ਦੀ ਸਾਂਭ ਆ, ਤਾਂ 30 ਕਿਲੋ ਇਹਨੂੰ ਖੁੱਲ੍ਹਾ ਦੁੱਧ ਦੇਣਾ ਚਾਹੀਦਾ। ਤੁਸੀਂ ਬਰੀਡ ਚੈੱਕ ਕਰਿਓ, ਫੇਸ ਕੁਆਲਿਟੀ, ਲੈਂਥ ਚੈੱਕ ਕਰਿਓ। ਘੁਮਾ ਲਾ ਪੁੱਤ ਦੇ, ਤੋਰ ਦੇ, ਲੰਬੀ ਤੋਰ ਦੇ ਨਾਲ ਨਾਲ। ਹਾਈਟ ਚੈੱਕ ਕਰ ਸਕਦੇ ਹੋ ਤੁਸੀਂ ਤੇ ਲੈਂਥ ਚੈੱਕ ਕਰ ਸਕਦੇ ਹੋ ਤੇ ਕੰਪੈਕਟ ਅਡਰ ਆ। ਅਡਰ ਤੇ ਵੇਨਜ ਤੁਸੀਂ ਦੂਰ ਤੋਂ ਤੁਹਾਨੂੰ ਦਿਖਾਈਆਂ ਦਿੰਦੀਆਂ ਹੋਣਗੀਆਂ। ਵੇਨਜ ਚੈੱਕ ਕਰ ਸਕਦੇ ਹੋ ਅਡਰ ਤੇ, ਆ ਦੇਖ ਸਕਦੇ ਹੋ। ਤੋਰ। ਸੋ ਥੋੜੇ ਬੱਚੇ ਨੂੰ ਤੇਜ਼ੀ ਕਰਦੀ ਸੀ, ਆਪਾਂ ਤੁਹਾਨੂੰ ਦੁਬਾਰਾ ਤੋਰ ਕੇ ਦਿਖਾਉਣੇ ਆ, ਕਿਉਂਕਿ ਜਿਹੜੀਆਂ ਵੱਛੀਆਂ ਖੁੱਲ੍ਹੀਆਂ ਫਿਰਦੀਆਂ ਆਉਂਦੀਆਂ ਨੇ, ਥੋੜਾ ਭੱਜਦੀਆਂ ਨੇ, ਉਹ ਤੁਹਾਨੂੰ ਪਤਾ ਹੀ ਹੁੰਦਾਗਾ। ਘੁਮਾ ਲਾ ਪੁੱਤ, ਘੁਮਾ ਲਾ। ਕੰਪੈਕਟ ਅਡਰ ਆ, 30 ਤੋਂ ਪਲੱਸ ਦੁੱਧ ਪਾ ਦੂਗੀ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋ, ਹਾਈਟ ਚੈੱਕ ਕਰ ਸਕਦੇ ਹੋ, ਬਰੀਡ ਚੈੱਕ ਕਰ ਸਕਦੇ ਹੋ। ਲੈ ਚੱਲ ਪੁੱਤ ਅੰਦਰ, ਲੈ ਚੱਲ। ਇੱਕ ਵਾਰੀ ਤੋਰ ਦੇ ਅੰਦਰ ਨੂੰ, ਤੁਸੀਂ ਦੇਖ ਸਕਦੇ ਹੋ। ਇਹਦਾ ਪ੍ਰਾਈਸ ਜਿਹੜਾ ਫੋਨ ਤੇ ਕੀਤਾ ਜਾਊਗਾ, ਪਰ ਕੁਆਲਿਟੀ ਦੇ ਹਿਸਾਬ ਨਾਲ ਪ੍ਰਾਈਸ ਜੈਨੂਅਨ ਹੋਊਗਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਿਆ ਪੁੱਤ ਵੱਛੀ ਕੋਲੇ ਲਿਆ। ਵੱਛੀ ਇੱਕ ਵਾਰ ਫੇਰ ਚੈੱਕ ਕਰਾਉਣੇ ਆ। ਬਹੁਤ ਚੰਗੇ ਸੀਮਨ ਦੀ ਵੱਛੀ ਆ, ਚੰਗਾ ਪਾਲਣ ਵਾਲਾ ਵੀਰ, ਵੱਡੀ ਹੋ ਕੇ ਵਧੀਆ ਤਿਆਰ ਹੋਊਗੀ। ਸੋ ਧਾਰਾਂ ਮਾਰ ਕੇ ਦਿਖਾਉਣੇ ਤੁਹਾਨੂੰ। ਬਹਿ ਪੁੱਤ। ਪੋਲੀ ਤੇ ਮੋਟੀ ਚਵਾਈ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾ। ਦੋਨੇ ਥਣਾਂ ਮਾਰ ਪੁੱਤ, ਦੋਨੇ ਥਣਾਂ, ਦੋਨੇ ਮੂਹਰੀਆਂ। ਪੋਲੀ ਤੇ ਮੋਟੀ ਚਵਾਈ ਤੁਸੀਂ ਦੇਖ ਸਕਦੇ ਹੋ। ਮਗਰ ਥਣਾਂ ਆ ਤੁਸੀਂ ਦੇਖ ਸਕਦੇ ਹੋ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਪੂਰੀ ਪਾਸ ਹੋ ਚੁੱਕੀ ਆ ਇਹ। ਓਕੇ ਓਕੇ, ਉਹ ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਦੂਰੋਂ ਆਉਂਦਾ, ਉਹਦਾ ਗੇੜਾ ਨਹੀਂ ਲੱਗੂਗਾ। ਥਣਾਂ ਦੀ ਪਾਸ ਆ। ਸੋ ਇੱਕ ਵਾਰੀ ਹੋਰ ਤੋਰ ਦੇ ਪੁੱਤ ਇੱਧਰੋਂ। ਸੋ ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਦਿਖਾਉਣੇ ਆਪਾਂ। ਧਾਰਾਂ ਮਾਰ ਕੇ ਦਿਖਾਤੀਆਂ ਥਣਾਂ ਦੀ, ਆਨਲਾਈਨ ਮੰਗਾਉਂਦਾ ਕੋਈ ਪਾਸ ਹੋ ਚੁੱਕੀ ਆ। ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ, ਕੰਪੈਕਟ ਅਡਰ ਆ। ਇਹ ਮਸ਼ੀਨ ਵੀ ਲਾ ਸਕਦੇ ਹੋ ਤੁਸੀਂ, ਹੱਥੀਂ ਵੀ ਦੋਨੇ ਪਾਸੇ ਬਹਿ ਕੇ ਚੋ ਸਕਦੇ ਹੋ। ਸੋ ਲੈਂਥ ਵੀ ਚੈੱਕ ਕਰ ਲਿਓ, ਬਾਰ-ਬਾਰ ਕਹਿੰਦਾ ਤੁਹਾਨੂੰ, ਬਰੀਡ ਚੈੱਕ ਕਰ ਲਿਓ। ਚੰਗਾ ਮੁੱਲ ਭਰ ਕੇ ਇਦਾਂ ਦੀ ਵਹਿੜ ਨਹੀਂ ਮਿਲਦੀ। ਬਹੁਤ ਤੁਰੇ ਫਿਰਦੇ ਆ ਆਪਾਂ ਫਾਰਮਰਾਂ 'ਚ, ਪਰ ਇਸ ਬਾਰੇ Sidhu Dairy Farm ਤੇ ਇਹ ਅਵੇਲੇਬਲ ਆ ਸੇਲ ਵਾਸਤੇ, ਤਾਂ ਤੁਸੀਂ ਖਰੀਦਣ ਵਾਸਤੇ ਸੰਪਰਕ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।